ਜਿਹੜੀ ਹੁਣ ਤੁਸੀਂ ਕਣਕ ਦੇਖ ਰਹੇ ਹੋ ਨਾ, ਇਹ ਆਪਣੇ ਸਭ ਤੋਂ ਮਾੜੇ ਖੇਤ ਦੇ ਵਿੱਚ, ਜਿੱਥੇ ਹਰ ਸਾਲ ਆਪਾਂ ਝੋਨਾ ਵੱਢ ਕੇ ਗੱਠਾ ਚੁਕਾਉਂਦੇ ਹਾਂ, ਝੋਨੇ ਦੀ ਪਰਾਲੀ ਸਾਰੀ ਬਾਹਰ ਜਾਂਦੀ ਹੈ ਖੇਤ ਦੇ ਵਿੱਚ, ਉਸ ਖੇਤ ਦੇ ਵਿੱਚ ਦੇਖ ਰਹੇ ਹੋ। ਇਹ ਕੋਈ DBW 187 ਕਣਕ ਨਹੀਂ ਕਿ ਇਹਦੇ ਸਿੱਟੇ ਵੱਡੇ ਵੱਡੇ ਹੋਣਗੇ। ਇਹ DBW 327 ਆ ਆਪਣੇ ਮਾੜੇ ਖੇਤ ਦੇ ਵਿੱਚ, ਤੇ ਉਹ ਖੇਤ ਦੇ ਵਿੱਚ ਜਿੱਥੇ ਲਗਾਤਾਰ ਪਰਾਲੀ ਚੁਕਾਈ ਜਾ ਰਹੀ ਆ। ਦੇਖੋ ਕਣਕ ਦੇ ਹਾਲਾਤ ਕਿਹੋ ਜਿਹੇ ਆ। ਕਮੈਂਟ ਕਰਕੇ ਜਰੂਰ ਦੱਸਣਾ ਕਿ ਤੁਹਾਨੂੰ ਕਣਕ ਕਿਹੋ ਜਿਹੀ ਲੱਗੀ ਤੇ ਖਾਸ ਕਰਕੇ ਇਸ ਕਣਕ ਦਾ DBW 327 ਦਾ ਸਿੱਟਾ ਕਿਹੋ ਜਿਹਾ ਲੱਗਾ। ਜੇਕਰ ਤੁਹਾਨੂੰ ਵੀ ਆਪਣੀ ਕਣਕ ਦੇ ਵੱਡੇ ਵੱਡੇ ਸਿੱਟੇ ਚਾਹੀਦੇ ਆ, ਜੇਕਰ ਤੁਹਾਡੀ ਵੀ ਕਣਕ ਪਛੇਤੀ ਆ, ਜਾਂ ਫਿਰ ਤੁਹਾਡੀ ਕਣਕ ਤੀਲਾ ਤੀਲਾ ਖੜੀ ਆ, ਜਾਂ ਫਿਰ ਤੁਸੀਂ ਕੋਈ ਕੱਖਾਂ ਨੂੰ ਨਦੀਨ ਨਾਸ਼ਕ ਦੀ ਸਪਰੇਅ ਕਰ ਦਿੱਤੀ ਜਿਹਦੇ ਕਰਕੇ ਗੁੱਲੀ ਡੰਡਾ ਤਾਂ ਨਹੀਂ ਕੰਟਰੋਲ ਹੋਇਆ, ਪਰੰਤੂ ਤੁਹਾਡੀ ਕਣਕ ਪੀਲੀ ਪੈ ਚੁੱਕੀ ਆ, ਦੇਖਣ ਦੇ ਵਿੱਚ ਬਹੁਤ ਜ਼ਿਆਦਾ ਭੈੜੀ ਲੱਗ ਰਹੀ ਆ, ਤਾਂ ਡਰੋ ਨਾ, ਆਪਾਂ 5 ਮਿੰਟਾਂ ਦੇ ਵਿੱਚ ਠੀਕ ਕਰ ਦਿੰਦੇ ਆ। ਹਾਂ ਦੋਸਤੋ, ਸਭ ਤੋਂ ਪਹਿਲਾਂ ਤਾਂ ਜੇਕਰ ਤੁਹਾਡੀ ਕਣਕ ਗੁੱਲੀ ਡੰਡੇ ਵਾਲੀ ਸਪਰੇਅ ਨਾਲ ਦੱਬ ਗਈ ਆ, ਤੀਲਾ ਤੀਲਾ ਖੜੀ ਆ, ਪੱਤੇ ਪੀਲੇ ਪੈ ਚੁੱਕੇ ਆ, ਤਾਂ ਸਭ ਤੋਂ ਪਹਿਲਾਂ ਤੁਸੀਂ 1 ਕਿਲੋ ਕਿੱਲੇ ਦਾ ਲੈਣਾ ਮੈਗਨੀਜ਼ ਸਲਫੇਟ, ਨਾਲ ਆਪਾਂ 100 ਗ੍ਰਾਮ ਲੈਣਾ ਚਿਲੇਟਡ ਲੋਹਾ ਤੇ 1.5 ਤੋਂ 2 ਕਿਲੋ ਤੱਕ ਲੈਣੀ ਹੈ 13-045 ਤੇ ਨਾਲ ਇੱਕ ਲੈਣਾ ਫੰਗੀਸਾਈਡ। ਫੰਗੀਸਾਈਡ ਕਿਹੜਾ? ਜ਼ਿੰਕ ਬੇਸਡ, ਜਿਹੜਾ ਕਿ ਆਪਣੀ ਕਣਕ ਦੇ ਵਿੱਚ ਹਰਿਆਲੀ ਲੈ ਕੇ ਆਵੇ, ਜਿਵੇਂ ਕਿ ਪ੍ਰੋਪੀਨੇਬ 70%, ਕਿੰਨਾ ਲੈਣਾ? 400 ਗ੍ਰਾਮ ਕਿੱਲੇ ਦਾ। ਜੇਕਰ ਇਹ ਨਹੀਂ ਉਹ ਮਿਲਦਾ, ਫਿਰ ਤੁਸੀਂ ਕੱਲਾ ਮੈਨਕੋਜੇਬ ਲੈ ਸਕਦੇ ਹੋ, ਇਹ ਵੀ 400 ਤੋਂ 500 ਗ੍ਰਾਮ ਕਿੱਲੇ ਦੀ ਡੋਜ਼ ਹੈਗੀ ਆ। ਯਾਦ ਰਹੇ, ਪ੍ਰਤੀ ਏਕੜ ਪਾਣੀ ਆਪਾਂ 150 ਲੀਟਰ ਲਾਉਣਾ ਤੇ ਸਿੱਧਾ ਪ੍ਰੈਸ਼ਰ ਪੱਤਿਆਂ ਤੇ ਨਹੀਂ ਮਾਰਨਾ, ਤੁਹਾਡੀ ਕਣਕ ਐ ਨਾਗ ਵਾਂਗ ਕਾਲੀ ਹੋ ਜਾਊਗੀ। ਹਾਂ ਦੋਸਤੋ, 13-045 ਹੁਣ ਤਾਂ ਲੈਣਾਗਾ ਕਿਉਂਕਿ ਕਣਕ ਆਪਣੀ ਹੁਣ ਨਿਸਾਰੇ ਦੇ ਉੱਪਰ ਆ, ਬੱਲੀਆਂ ਬਾਹਰ ਕੱਢ ਰਹੀ ਆ, ਜਿਹਦੇ ਕਰਕੇ ਗਰਮੀ ਤੋਂ ਬਚਾਉਣਾ, ਠੰਡ ਤੋਂ ਬਚਾਉਣਾ, ਜਾਂ ਮੀਂਹ ਪੈ ਸਕਦਾ ਸਟ੍ਰੈਸ ਤੋਂ ਬਚਾਉਣਾ, ਜਾਂ ਪੱਤਿਆਂ 'ਚ ਬਣੀ ਜਿਹੜੀ ਖੁਰਾਕ ਆ, ਜਿੰਨੀ ਵੀ ਹੁਣ ਖੁਰਾਕ ਬਣੀ ਆ, ਉਹਨੂੰ ਬੱਲੀ 'ਚ ਲਿਜਾਣ ਦਾ ਕੰਮ ਕੌਣ ਕਰੂਗੀ? ਪੋਟਾਸ਼। ਇਸ ਲਈ ਆਪਾਂ ਉਹ ਵਾਲਾ NPK ਲੈਣਾ ਜਿਹਦੇ ਵਿੱਚ ਪੋਟਾਸ਼ ਦੀ ਮਾਤਰਾ ਸਭ ਤੋਂ ਜ਼ਿਆਦਾ ਹੋਵੇ। ਜ਼ਰੂਰੀ ਨਹੀਂ ਕਿ ਤੁਸੀਂ 13-045 ਹੀ ਲੈਣਾ, ਤੁਹਾਨੂੰ ਜਿਹੜਾ ਪਸੰਦ ਆ NPK ਉਹ ਲੈ ਸਕਦੇ ਹੋ, ਬਸ ਸ਼ਰਤ ਇੱਕੋ ਹੀ ਆ, ਉਹਦੇ ਵਿੱਚ ਪੋਟਾਸ਼ ਦੀ ਮਾਤਰਾ ਜ਼ਿਆਦਾ ਹੋਣਾ ਚਾਹੀਦੀ ਆ, ਕਿਉਂਕਿ ਇਸ ਸਮੇਂ ਸਭ ਤੋਂ ਜ਼ਰੂਰੀ ਤੱਤ ਪੋਟਾਸ਼ ਹੀ ਆ। ਬਾਕੀ ਜਿਹੜੇ ਤੱਤ ਦੀ ਵੀ ਘਾਟ ਆ ਰਹੀ ਹੈ ਤੁਹਾਡੀ ਕਣਕ ਦੇ ਵਿੱਚ, ਚਾਹੇ ਉਹ ਮੈਗਨੀਜ਼ ਆ, ਚਾਹੇ ਉਹ ਮੈਗਨੀਸ਼ੀਅਮ ਆ, ਚਾਹੇ ਉਹ ਕੋਈ ਹੋਰ ਤੱਤ ਆ, ਉਹ ਤੱਤ ਦੀ ਘਾਟ ਪਹਿਲ ਦੇ ਆਧਾਰ ਤੇ ਪੂਰੀ ਕਰੋ, ਕਿਉਂਕਿ ਜੇਕਰ ਕਿਸੇ ਤੱਤ ਦੀ ਘਾਟ ਆ ਗਈ ਤੇ ਤੁਸੀਂ ਨਾ ਪੂਰੀ ਕੀਤੀ ਤਾਂ ਤੁਹਾਡਾ ਝਾੜ 100% ਘਟੂਗਾ। ਹਾਂ ਦੋਸਤੋ, ਜੇਕਰ ਤੁਸੀਂ ਚਾਹੁੰਦੇ ਹੋ ਨਾ ਸਾਡਾ ਬੰਪਰ ਝਾੜ ਆਵੇ, ਜਿਵੇਂ ਯੂਨੀਵਰਸਿਟੀ ਕਹਿੰਦੀ ਹੈ ਯਾਰ ਆਹ ਕਣਕ ਦਾ ਝਾੜ 30 ਕੁਇੰਟਲ ਜਾਣੀ ਕਿ 75 ਮਣ ਕਿੱਲੇ ਦਾ ਹੈਗਾ ਗਾ, ਤਾਂ ਜੇਕਰ 75 ਮਣ ਕਿੱਲੇ ਦਾ ਝਾੜ ਚਾਹੀਦਾ ਤਾਂ ਹਰ ਇੱਕ ਲੋੜ ਜੋ ਆਪਣੀ ਕਣਕ ਨੂੰ ਚਾਹੀਦੀ ਆ, ਜੋ ਵੀ ਤੱਤ ਦੀ ਘਾਟ ਆ, ਉਹ ਤੁਹਾਨੂੰ ਪਹਿਲ ਦੇ ਆਧਾਰ ਤੇ ਪੂਰੀ ਕਰਨੀ ਪਊਗੀ। ਜੇਕਰ ਤੁਹਾਡੀ ਕਣਕ ਪੀਲੀ ਆ ਤਾਂ ਨਾਲ ਦੀ ਨਾਲ ਠੀਕ ਕਰੋ, ਜੇਕਰ ਤੁਸੀਂ ਬੰਪਰ ਝਾੜ, ਬਹੁਤ ਜ਼ਿਆਦਾ ਵਧੀਆ ਝਾੜ ਚਾਹੁੰਦੇ ਹੋ। ਧੰਨਵਾਦ ਦੋਸਤੋ।